ਹਰ ਬੰਦੇ ਦਾ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਖਾਤਾ ਤਾਂ ਜ਼ਰੂਰ ਹੁੰਦਾ, ਤੁਹਾਡਾ ਵੀ ਜ਼ਰੂਰ ਹੋਵੇਗਾ। ਤੁਹਾਡਾ ਵੀ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਖਾਤਾ ਤਾਂ ਜ਼ਰੂਰ ਹੋਵੇਗਾ। ਪਰ ਬਹੁਤ ਸਾਰੇ ਲੋਕ ਅਜਿਹੇ ਹਨ ਜਿਨ੍ਹਾਂ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਨਹੀਂ, ਸੱਤ-ਸੱਤ ਖਾਤੇ ਬੈਂਕਾਂ ਦੇ ਵਿੱਚ ਖੁੱਲ੍ਹੇ ਹੋਏ ਹੈ, ਕਿਉਂਕਿ ਉਹ ਕਰੋੜਾਂਪਤੀ, ਲੱਖਾਂਪਤੀ ਲੋਕ ਹਨ ਜਿਨ੍ਹਾਂ ਨੇ ਇੰਨੇ ਇੰਨੇ ਜ਼ਿਆਦਾ ਖਾਤੇ ਖੋਲ੍ਹੇ ਹੋਏ ਹਨ। ਕਿਉਂਕਿ ਅਸੀਂ ਬੈਂਕਾਂ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਕਿਉਂ ਰੱਖਦੇ ਹਾਂ? ਕਿਉਂਕਿ ਸਾਨੂੰ ਯਕੀਨ ਹੁੰਦਾ ਕਿ ਘਰ ਦੇ ਵਿੱਚ ਪੈਸਾ ਸੁਰੱਖਿਅਤ ਨਹੀਂ, ਬੈਂਕਾਂ ਦੇ ਵਿੱਚ ਸਾਡਾ ਪੈਸਾ ਸੁਰੱਖਿਅਤ ਹੈ। ਤੇ ਬੈਂਕਾਂ ਦੇ ਲੋਕਰਾਂ ਦੇ ਵਿੱਚ ਅਸੀਂ ਸੋਨਾ ਕਿਉਂ ਰੱਖਦੇ ਹੈ? ਕਿਉਂਕਿ ਸਾਨੂੰ ਆਪਣੇ ਘਰ ਦੇ ਵਿੱਚ ਇਹੀ ਖਤਰਾ ਬਣਿਆ ਰਹਿੰਦਾ ਕਿ ਕਿਤੇ ਸੋਨਾ ਚੋਰੀ ਨਾ ਹੋ ਜਾਵੇ ਜਾਂ ਇੱਧਰ ਉੱਧਰ ਅਸੀਂ ਰੱਖ ਕੇ ਨਾ ਭੁੱਲ ਜਾਈਏ। ਅਸੀਂ ਬੈਂਕਾਂ ਦੇ ਵਿੱਚ ਇਸ ਕਰਕੇ ਰੱਖਦੇ ਹੈ ਕਿਉਂਕਿ ਸਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਸਾਡਾ ਸੋਨਾ, ਪੈਸਾ, ਚਾਂਦੀ ਸਭ ਕੁਝ ਸੁਰੱਖਿਅਤ ਹੈ। ਇੱਕ ਗੱਲ ਬਾਰੇ ਜ਼ਰੂਰ ਚੰਗੀ ਤਰ੍ਹਾਂ ਜਾਣੂ ਹੋਵੋਗੇ ਕਿ ਰਿਜ਼ਰਵ ਬੈਂਕ ਆਫ ਇੰਡੀਆ ਦਾ ਇਹ ਕਹਿਣਾ ਏ ਕਿ ਜੇਕਰ ਤੁਹਾਡੇ ਬੈਂਕ ਦੇ ਵਿੱਚ ਲੱਖਾਂ ਰੁਪਇਆ ਪਿਆ, ਭਾਵੇਂ ਕਰੋੜਾਂ ਰੁਪਇਆ ਪਿਆ, ਭਾਵੇਂ ਅਰਬਾਂ ਰੁਪਇਆ ਪਿਆ, ਪਰ ਜੇਕਰ ਬੈਂਕਾਂ ਟੁੱਟ ਜਾਂਦੀਆਂ ਹਨ ਜਾਂ ਬੈਂਕਾਂ ਭੱਜ ਜਾਂਦੀਆਂ ਹਨ, ਬੈਂਕਾਂ ਦੀਵਾਲੀਆ ਹੋ ਜਾਂਦੀਆਂ ਹਨ, ਤਾਂ ਤੁਹਾਨੂੰ ਬੈਂਕਾਂ ਦੇ ਵੱਲੋਂ ਉਹ ਕਰੋੜਾਂ ਰੁਪਇਆ ਨਹੀਂ, ਉਹ ਲੱਖਾਂ ਰੁਪਇਆ ਨਹੀਂ, ਉਹ ਅਰਬਾਂ ਰੁਪਇਆ ਨਹੀਂ, ਸਿਰਫ ਤੁਹਾਨੂੰ ਬੈਂਕਾਂ ਦੇ ਵੱਲੋਂ 5 ਲੱਖ ਰੁਪਇਆ ਦਿੱਤਾ ਜਾਵੇਗਾ, ਜੋ ਰੂਲ ਬਣਾਏ ਗਏ ਹਨ। ਕਿਉਂਕਿ ਭਾਵੇਂ ਤੁਸੀਂ ਆਪਣੀਆਂ ਐਂਟਰੀਆਂ ਦਿਖਾਓ, ਭਾਵੇਂ ਤੁਸੀਂ ਪਾਸਬੁੱਕਾਂ ਦਿਖਾਓ, ਭਾਵੇਂ ਕੁਝ ਵੀ ਦਿਖਾ ਲਓ, ਪਰ ਤੁਹਾਡਾ ਇੱਕ ਵੀ ਕੰਮ ਉੱਥੇ ਚੱਲਣ ਵਾਲਾ ਨਹੀਂ। ਪਰ ਤੁਹਾਡਾ ਉੱਥੇ ਅਜਿਹਾ ਕੁਝ ਵੀ ਚੱਲਣ ਵਾਲਾ ਨਹੀਂ, ਕਿਉਂਕਿ ਸਿਰਫ 5 ਲੱਖ ਰੁਪਇਆ ਹੀ ਦਿੱਤਾ ਜਾਵੇਗਾ। ਭਾਵੇਂ ਤੁਹਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੋਵੇ, ਭਾਵੇਂ ਅਰਬਾਂ ਦੀ, ਸਿਰਫ ਤੁਹਾਨੂੰ 5 ਲੱਖ ਰੁਪਇਆ ਹੀ ਦਿੱਤਾ ਜਾਵੇਗਾ ਰੂਲਾਂ ਦੇ ਮੁਤਾਬਿਕ। ਇਹ ਗੱਲ ਸਿਰਫ ਇੱਥੇ ਹੀ ਲਾਗੂ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹੀ ਰੂਲ ਹੈ ਕਿ ਜੇਕਰ ਬੈਂਕਾਂ ਭੱਜ ਜਾਂਦੀਆਂ, ਫਰੋਡ ਹੋ ਜਾਂਦੀ ਹੈ, ਦੀਵਾਲੀਆਂ ਹੋ ਜਾਂਦੀਆਂ ਹਨ, ਟੁੱਟ ਜਾਂਦੀਆਂ ਹਨ, ਤਾਂ ਸਿਰਫ ਤੁਹਾਨੂੰ ਕਰੋੜਾਂ ਦੀ ਬਜਾਏ, ਅਰਬਾਂ ਦੀ ਬਜਾਏ 5 ਲੱਖ ਰੁਪਇਆ ਹੀ ਦਿੱਤਾ ਜਾਵੇਗਾ। ਇਸ ਦੇ ਵਿੱਚ ਸਾਡਾ ਕਿੰਨਾ ਵੱਡਾ ਨੁਕਸਾਨ ਹੈ, ਤੁਸੀਂ ਵੀ ਸੋਚ ਕੇ ਇੱਕ ਵਾਰ ਇਹ ਗੱਲ ਸੁਣ ਕੇ ਹੈਰਾਨ ਤਾਂ ਜ਼ਰੂਰ ਹੋ ਰਹੇ ਹੋਵੋਗੇ। ਇਹ ਗੱਲ ਬਿਲਕੁਲ ਸੱਚ ਹੈ ਦੋਸਤੋ, ਸਾਡਾ ਇਸ ਸਮੇਂ ਬੈਂਕਾਂ ਦੇ ਵਿੱਚ ਪਿਆ ਪੈਸਾ ਵੀ ਸੁਰੱਖਿਅਤ ਨਹੀਂ, ਕਿਉਂਕਿ ਜੇਕਰ ਬੈਂਕਾਂ ਟੁੱਟ ਜਾਂਦੀਆਂ ਜਾਂ ਭੱਜ ਜਾਂਦੀਆਂ ਜਾਂ ਫਰੋਡਾਂ ਹੋ ਜਾਂਦੀਆਂ ਜਾਂ ਫਿਰ ਦੀਵਾਲੀਆਂ ਹੋ ਜਾਂਦੀਆਂ। ਕਿਉਂਕਿ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ, ਫਰੀਦਕੋਟ ਦੀ ਸੱਚੀ ਗੱਲ ਆ। 2 ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਇੱਕ ਬੈਂਕ ਮੁਲਾਜ਼ਮ ਜੋ ਕਰੋੜਾਂ ਅਰਬਾਂ ਰੁਪਏ ਦੀ ਠੱਗੀ ਕਰਕੇ ਭੱਜ ਚੁੱਕਿਆ ਸੀ। ਪਰ ਬੇਸ਼ੱਕ ਉਹ ਗ੍ਰਿਫਤਾਰ ਤਾਂ ਪੁਲਿਸ ਵੱਲੋਂ ਕਰ ਲਿਆ ਗਿਆ, ਪਰ ਹਲੇ ਉਸ ਨੂੰ ਕੀ ਸਜ਼ਾ ਮਿਲੀ ਹੈ, ਕੀ ਸਜ਼ਾ ਮਿਲਣੀ ਹੈ, ਇਹ ਤਾਂ ਹਲੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਮੈਂ ਤੁਹਾਨੂੰ ਉਸ ਦੀ ਇੱਕ ਗੱਲ ਦੱਸਦਾ ਕਿ ਜੇਕਰ ਉਸਦੇ ਕੋਲ ਕੋਈ ਆ ਕੇ FD ਕਰਾਉਂਦਾ ਸੀ, ਇੱਕ ਦੇ ਵਿੱਚ ਬੀਮਾ ਕਰਾਉਂਦਾ ਸੀ ਜਾਂ ਪੈਸੇ ਜਮ੍ਹਾਂ ਕਰਾਉਂਦਾ ਸੀ, ਤਾਂ ਕੁਝ ਵੀ ਉਹ ਅਜਿਹਾ ਕਰਾਉਂਦਾ ਸੀ, ਤਾਂ ਅਜਿਹਾ ਕੁਝ ਵੀ ਕਰਾਉਂਦਾ ਸੀ ਤਾਂ ਉਹ ਆਪਣੇ ਨਾਮ ਤੇ ਜਮ੍ਹਾਂ ਕਰ ਲੈਂਦਾ ਸੀ, ਆਪਣੇ ਨਾਮ ਤੇ FD ਤੋੜ ਕੇ ਕਰ ਲੈਂਦਾ ਸੀ, ਜਿਸ ਕਰਕੇ ਉਹ ਹੁਣ ਬੰਦਾ ਕਰੋੜਾਂਪਤੀ ਅਰਬਾਪਤੀ ਹੋ ਚੁੱਕਿਆ ਸੀ। ਪਰ ਕਹਿੰਦੇ ਹਨ ਕਿ ਜਿਹੜਾ ਪੈਸਾ ਅਸੀਂ 2 ਨੰਬਰ ਦਾ ਕਮਾਉਂਦੇ ਹਾਂ, ਕਿਸੇ ਨਾਲ ਅਸੀਂ ਧੋਖਾਧੜੀ ਕਰਕੇ ਕਮਾਉਂਦੇ ਹਾਂ, ਤਾਂ ਉਹ ਸਾਨੂੰ ਬਹੁਤਾ ਚਿਰ ਪਚਦਾ ਨਹੀਂ। ਇਸੇ ਤਰ੍ਹਾਂ ਉਸ ਮੁਲਾਜ਼ਮ ਦੇ ਨਾਲ ਹੋਇਆ ਕਿ ਇਹ ਗੱਲ ਉਦੋਂ ਸਾਹਮਣੇ ਆਈ ਜਦੋਂ ਲੋਕ ਆਪਣੇ ਰੋਜ਼ਾਨਾ ਜਾ ਕੇ ਐਂਟਰੀਆਂ ਚੈੱਕ ਕਰਵਾਉਣ ਲੱਗੇ ਤੇ ਆਪਣੀਆਂ ਐਫਡੀਆਂ ਚੈੱਕ ਕਰਵਾਉਣ ਲੱਗੇ, ਬੈਂਕ ਖਾਤੇ ਦੇ ਵਿੱਚ ਪੈਸੇ ਚੈੱਕ ਕਰਨ ਲੱਗੇ। ਬੈਂਕ ਵਾਲਿਆਂ ਦੇ ਵੱਲੋਂ ਇਹ ਕਿਹਾ ਗਿਆ ਕਿ ਤੁਹਾਡੀ ਤਾਂ ਇੱਥੇ ਕੋਈ FD ਓ ਨਹੀਂ ਹੋਈ, ਤੁਹਾਡੇ ਤਾਂ ਬੈਂਕ ਦੇ ਵਿੱਚ ਪੈਸੇ ਹੀ ਨਹੀਂ ਹੈਗੇ, ਜੇ ਹੈਗੇ ਆ ਤਾਂ 10 ਲੱਖ ਤੁਸੀਂ ਦੱਸ ਰਹੇ ਹੋ, ਤੁਹਾਡੇ ਬੈਂਕ ਦੇ ਵਿੱਚ ਸਿਰਫ 2 ਲੱਖ ਰੁਪਇਆ, ਤੁਹਾਡਾ ਅਕਾਊਂਟ ਤਾਂ ਬਿਲਕੁਲ ਖਾਲੀ ਪਿਆ, ਤੁਹਾਡੀ ਤਾਂ ਕੋਈ ਡਿਟੇਲ ਹੀ ਨਹੀਂ ਹੈਗੀ ਸਾਡੇ ਕੋਲ। ਜਦੋਂ ਲੋਕਾਂ ਦੇ ਕੋਲ ਇਹ ਗੱਲਾਂ ਬੈਂਕ ਵਾਲਿਆਂ ਨੇ ਕੀਤੀਆਂ ਅਤੇ ਪੁਲਿਸ ਦੇ ਵਿੱਚ ਰਿਪੋਰਟਾਂ ਕੀਤੀਆਂ, ਤਾਂ ਇਹ ਗੱਲ ਸਾਹਮਣੇ ਆਈ ਕਿ ਇੱਕ ਬੈਂਕ ਮੁਲਾਜ਼ਮ ਜੋ ਕੈਸ਼ੀਅਰ ਸੀ, ਉਹ ਭੱਜ ਚੁੱਕਿਆ ਸੀ, ਜਿਸ ਨੂੰ ਹੁਣ ਪੁਲਿਸ ਦੇ ਵੱਲੋਂ ਫੜ ਲਿਆ ਗਿਆ, ਪਰ ਉਸ ਨੂੰ ਹਲੇ ਤੱਕ ਕੋਈ ਸਜ਼ਾ ਮਿਲੀ ਜਾਂ ਨਹੀਂ ਮਿਲੀ, ਇਹ ਗੱਲ ਸਾਹਮਣੇ ਨਹੀਂ ਆਈ। ਪਰ ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਸਾਡਾ ਪੈਸਾ ਬੈਂਕਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ? ਤੇ ਅਸੀਂ ਪੈਸੇ ਨੂੰ ਰੱਖੀਏ ਤਾਂ ਰੱਖੀਏ ਕਿੱਥੇ? ਜੇ ਪੈਸੇ ਨੂੰ ਅਸੀਂ ਰੱਖੀਏ ਤਾਂ ਫਿਰ ਰੱਖੀਏ ਕਿੱਥੇ? ਇਸ ਬਾਰੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ, ਕੋਈ ਇੱਦਾਂ ਦੀ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਸਾਡਾ ਪੈਸਾ ਬਿਲਕੁਲ ਸੇਫ ਹੋਵੇ, ਸਾਨੂੰ ਕੋਈ ਵੀ ਚਿੰਤਾ ਫਿਕਰ ਨਾ ਹੋਵੇ। ਸਾਨੂੰ ਇਹ ਹੋਣਾ ਚਾਹੀਦਾ ਕਿ ਸਾਡਾ ਬੈਂਕਾਂ ਦੇ ਵਿੱਚ ਲੱਖਾਂ ਰੁਪਇਆ, ਭਾਵੇਂ ਕਰੋੜਾਂ ਰੁਪਇਆ, ਭਾਵੇਂ ਅਰਬਾਂ ਰੁਪਇਆ, ਕਿ ਸਾਡਾ ਪੈਸਾ ਸੇਫ ਪਿਆ, ਕਿਤੇ ਨਹੀਂ ਜਾਂਦਾ। ਭਾਵੇਂ ਕੁਝ ਵੀ ਹੋ ਜਾਵੇ, ਬੈਂਕਾਂ ਟੁੱਟ ਜਾਣ, ਭੱਜ ਜਾਣ, ਦੀਵਾਲੀਆਂ ਹੋ ਜਾਣ ਤੇ ਕੁਝ ਵੀ ਹੋ ਜਾਵੇ, ਪਰ ਸਾਡਾ ਪੈਸਾ ਕਿਤੇ ਵੀ ਨਹੀਂ ਜਾਂਦਾ। ਸਾਨੂੰ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਸਰਕਾਰ ਦੀ ਨੀਤੀ ਤੇ। ਤੇ ਉਸ ਮੁਲਾਜ਼ਮ ਬਾਰੇ ਤੁਹਾਡੀ ਕੀ ਰਾਏ ਹੈ ਕਿ ਅਜਿਹੇ ਲੋਕਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਚੁੱਕੀ ਹੈ? ਉਸਨੇ ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਲੋਕਾਂ ਨੂੰ ਟੀਕਾ ਲਾਇਆ, ਕਿ ਉਸ ਦਾ ਵੀ ਇੱਕ ਅਜਿਹਾ ਟੀਕਾ ਲੱਗਣਾ ਚਾਹੀਦਾ?
ਜਿਸ ਨਾਲ ਉਹ ਬਿਲਕੁਲ ਆਪਣੀ ਜ਼ਿੰਦਗੀ ਤੋਂ ਉਦਾਸ ਹੋ ਜਾਵੇ, ਜਿਸ ਨਾਲ ਉਸ ਦੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਮੁਸੀਬਤਾਂ ਆ ਜਾਣ ਕਿ ਉਸ ਨੂੰ ਵੀ ਪਤਾ ਲੱਗ ਜਾਵੇ ਕਿ ਜ਼ਿੰਦਗੀ ਦੇ ਵਿੱਚ 2 ਨੰਬਰ ਦਾ ਪੈਸਾ ਕਮਾਉਣ ਦੇ ਨਾਲ, ਧੋਖਾ ਧੜੀ ਦਾ ਪੈਸਾ ਕਮਾਉਣ ਦੇ ਨਾਲ ਅਜਿਹਾ ਕੁਝ ਹੁੰਦਾ। ਉਸ ਨੂੰ ਇੰਨੀ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਪਰ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਅਸੀਂ ਤੁਹਾਡੇ ਲਈ ਇਦਾਂ ਦੀ ਅਪਡੇਟ ਲੈ ਕੇ ਆਉਂਦੇ ਰਵਾਂਗੇ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਬੀ ਉਮਰ ਜ਼ਰੂਰ ਕਰੇਗਾ। ਬਹੁਤ ਬਹੁਤ ਧੰਨਵਾਦ।